ਤਾਂ ਗੱਲ ਕਰਾਂਗੇ ਜੀ ਦੋ ਹਜ਼ਾਰ ਸਤਾਈ ਦੀ। ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆਈ ਜਾਂਦੀ ਹੈ, ਰਾਜਨੀਤੀ ਦੇ ਵਿੱਚ ਹਲਚਲ ਹੈ ਜਿਹੜੀ ਉਹ ਤੇਜ਼ ਹੋ ਜਾਂਦੀ ਹੈ। ਆਏ ਦਿਨ ਇੱਕ ਨਵੀਂ ਤੋਂ ਨਵੀਂ ਅਪਡੇਟ ਜਿਹੜੀ ਆ ਰਹੀ ਹੈ। ਜਿਵੇਂ ਪਿੱਛੇ ਜੇ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀ ਚੋਣ ਲੜਨ ਦਾ ਜਿਹੜਾ ਐਲਾਨ ਹੈ ਉਹ ਮਾਨਸਾ ਤੋਂ ਕਰ ਦਿੱਤਾ ਗਿਆ। ਤਾਂ ਹੁਣ ਇਹਦੇ ਵਿੱਚ ਇੱਕ ਹੋਰ ਅਪਡੇਟ ਜਿਹੜੀ ਆ ਗਈ, ਪੰਜਾਬ ਦੇ ਅੰਤਰਰਾਸ਼ਟਰੀ ਬਾਡੀ ਬਿਲਡਰ Varinder Singh Ghumman, ਤਾਂ ਇਹਨਾਂ ਨੇ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣ ਜਿਹੜਾ ਲੜਨ ਦਾ ਐਲਾਨ ਜਿਹੜਾ ਕੀਤਾ ਹੈ। ਕਿਹੜੀ ਪਾਰਟੀ ਵੱਲੋਂ ਲੜਨਗੇ ਇਹ ਹਜੇ ਉਹਨਾਂ ਨੇ ਜਾਣਕਾਰੀ ਨਹੀਂ ਦਿੱਤੀ। ਤਾਂ ਉਹਨਾਂ ਨੇ ਇੱਕ ਆਪਣੇ Instagram ਅਕਾਊਂਟ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ ਤੇ ਲੋਕਾਂ ਤੋਂ, ਆਪਣੇ ਚਾਹਣ ਵਾਲਿਆਂ ਤੋਂ ਸੁਝਾਅ ਜਿਹੜੇ ਮੰਗੇ ਹੈ ਕਿ ਮੈਂ ਕਿਹੜੀ ਪਾਰਟੀ ਵੱਲੋਂ ਚੋਣ ਲੜਾਂ, ਮੈਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ ਹੈ ਜਾਂ ਫਿਰ ਨਹੀਂ, ਜਾਂ ਮੈਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੀ ਉਹ ਚੋਣ ਲੜਾਂ। ਤਾਂ ਇਹਦੇ ਵਿੱਚ ਲੋਕ ਵੱਖ-ਵੱਖ ਪ੍ਰਤੀਕਿਰਿਆਵਾਂ ਜਿਹੜੀਆਂ ਉਹ ਦੇ ਰਹੇ ਹੈ। ਇੰਨਾ ਕੁ ਕਲੀਅਰ ਹੋ ਗਿਆ ਕਿ ਉਹ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀ ਚੋਣ ਹੈ ਜਿਹੜੀ ਲੜਨਗੇ। ਤਾਂ ਜਲੰਧਰ ਦੇ ਰਹਿਣ ਵਾਲੇ ਵਰਿੰਦਰ ਘੁੰਮਣ ਦੁਨੀਆ ਦੇ ਪਹਿਲੇ ਸ਼ਾਕਾਹਾਰੀ ਜਿਹੜੇ ਬਿਲਡਰ ਨੇ, ਬਿਲਕੁਲ ਸ਼ਾਕਾਹਾਰੀ ਰਹਿ ਕੇ ਇਹਨਾਂ ਨੇ ਆਪਣਾ ਸਰੀਰ ਹੈ ਜਿਹੜਾ ਮਜ਼ਬੂਤ ਬਣਾਇਆ। ਇਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਉਹਨਾਂ ਦਾ ਰਾਜਨੀਤੀ ਦੇ ਵਿੱਚ ਆਉਣਾ ਕੇਵਲ ਸੱਤਾ ਹਾਸਲ ਕਰਨਾ ਨਹੀਂ ਹੈ, ਬਲਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਇੱਕ ਖੇਡ ਸੱਭਿਆਚਾਰ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਸ਼ੁਰੂ ਕਰਨਾ ਹੈ, ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਜਿਹੜਾ ਕੱਢਿਆ ਜਾ ਸਕੇ ਤੇ ਉਹਨਾਂ ਨੂੰ ਨਵੇਂ ਰੁਜ਼ਗਾਰ ਦੇ ਮੌਕੇ ਆ ਜਿਹੜੇ ਉਹ ਦਿੱਤੇ ਜਾ ਸਕਣ। ਤਾਂ Varinder Singh Ghumman ਦੇ ਪਿਛੋਕੜ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ, ਤਾਂ ਉਹਨਾਂ ਦੇ ਦਾਦਾ ਜੀ ਇੱਕ ਰਾਸ਼ਟਰੀ ਪੱਧਰ ਦੇ ਹਾਕੀ ਖਿਡਾਰੀ ਸੀਗੇ ਅਤੇ ਉਹਨਾਂ ਦੇ ਪਿਤਾ ਸੀ ਜਿਹੜੇ ਉਹ ਇੱਕ ਕਬੱਡੀ ਦੇ ਮਾਹਿਰ ਸੀਗੇ। ਵਰਿੰਦਰ ਘੁੰਮਣ ਬਚਪਨ ਤੋਂ ਹੀ ਖੇਡਾਂ ਅਤੇ ਤੰਦਰੁਸਤੀ ਦੇ ਵੱਲ ਜਿਹੜਾ ਝੁਕਾਅ ਰੱਖਦਾ ਸੀ, ਜਿਹਦੇ ਕਾਰਨ ਉਹ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਮਿਸਟਰ ਜਲੰਧਰ ਅਤੇ ਮਿਸਟਰ ਪੰਜਾਬ ਇਹਦੇ ਦੋ ਖਿਤਾਬ ਆ ਜਿਹੜੇ ਜਿੱਤਦਾ ਹੈ। ਇਸ ਤੋਂ ਬਾਅਦ ਉਹ ਦੋ ਹਜ਼ਾਰ ਅੱਠ ਦੇ ਵਿੱਚ ਮਿਸਟਰ ਇੰਡੀਆ ਜਿਹੜਾ ਬਣਦਾ ਹੈ ਤੇ ਦੋ ਹਜ਼ਾਰ ਨੌ ਦੇ ਵਿੱਚ ਮਿਸਟਰ ਏਸ਼ੀਆ ਮੁਕਾਬਲੇ ਦੇ ਵਿੱਚ ਦੂਜਾ ਸਥਾਨ ਹੈ ਜਿਹੜਾ ਪ੍ਰਾਪਤ ਕਰਦਾ ਹੈ। ਇਸ ਤੋਂ ਇਲਾਵਾ, ਬੋਡੀ ਬਿਲਡਰ ਤੋਂ ਇਲਾਵਾ ਉਸ ਨੇ ਕਈ ਫਿਲਮਾਂ ਦੇ ਵਿੱਚ ਵੀ ਜਿਹੜਾ ਕੰਮ ਕੀਤਾ ਹੈ। ਤੇ ਹੁਣ ਇਹ ਨਵੀਂ ਰਾਜਨੀਤੀ ਦੇ ਵਿੱਚ ਚਰਚਾ ਜਿਹੜੀ ਛਿੜ ਚੁੱਕੀ ਹੈ ਕਿ ਕਿਹੜੀ ਪਾਰਟੀ ਵੱਲੋਂ ਉਹ ਚੋਣ ਹੈ ਜਿਹੜੀ ਲੜਨਗੇ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀ। ਤਾਂ ਵਰਿੰਦਰ ਘੁੰਮਣ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਤਾਂ ਉਹਦੇ ਵਿੱਚ ਆਪਣੇ ਚਾਹਣ ਵਾਲਿਆਂ ਤੋਂ, ਆਪਣੇ ਫੈਨਸ ਤੋਂ ਤੇ ਪੰਜਾਬ ਦੇ ਲੋਕਾਂ ਤੋਂ ਸੁਝਾਅ ਜਿਹੜੇ ਮੰਗੇ ਆ। ਕਈ ਲੋਕ ਕਹਿੰਦੇ ਆ ਵੀ ਤੁਸੀਂ ਇਮਾਨਦਾਰ ਹੋ, ਰਾਜਨੀਤੀ ਦੇ ਵਿੱਚ ਇਮਾਨਦਾਰੀ ਜਿਹੜੀ ਨਹੀਂ ਚੱਲਦੀ, ਇਸ ਕਰਕੇ ਭਰਾ, ਕੋਈ ਭਰਾ ਕਹਿੰਦਾ, ਕੋਈ ਵੀਰ ਕਹਿੰਦਾ ਵੀ ਤੁਸੀਂ ਰਾਜਨੀਤੀ ਦੇ ਵਿੱਚ ਨਾ ਆਓ। ਤਾਂ ਕਈ ਕਹਿੰਦੇ ਵੀ ਜ਼ਰੂਰ ਆਓ, ਨੌਜਵਾਨਾਂ ਨੂੰ ਉਤਸ਼ਾਹਿਤ ਕਰੋ, ਤੁਹਾਡਾ ਵਰਕ ਵਧੀਆ ਹੈ, ਤੁਸੀਂ ਸਰੀਰ ਵਧੀਆ ਬਣਾਇਆ ਹੋਇਆ ਹੈ, ਚੰਗੀ ਸੋਚ ਰੱਖਦੇ ਹੋ, ਤੁਹਾਡੇ ਚੰਗੇ ਵਿਚਾਰ ਨੇ, ਤੁਹਾਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ। ਤਾਂ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ ਜਾਊਗਾ ਕਿ Varinder Singh Ghumman ਕਿਹੜੀ ਪਾਰਟੀ ਦੇ ਵੱਲੋਂ ਚੋਣ ਹੈ ਜਿਹੜੀ ਲੜਨਗੇ। ਬਾਕੀ ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਬੰਦੇ ਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ ਹੈ ਜਾਂ ਫਿਰ ਨਹੀਂ।